ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ Brar vlogs channel ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਭੈਣੋ। ਤੁਸੀਂ ਵੀਡੀਓ ਜੇ ਪਸੰਦ ਆਉਂਦੀ ਹੈ, ਜ਼ਰੂਰ ਦੱਸਿਆ ਕਰੋ ਵੀ ਸਾਨੂੰ ਵੀਡੀਓ ਵਧੀਆ ਲੱਗਦੀ ਹੈ। ਅੱਜ ਆਪਾਂ ਸਟ੍ਰੇਟ ਸਲਵਾਰ ਦੀ ਵੀ ਕਟਿੰਗ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਸਟ੍ਰੇਟ ਸਲਵਾਰ ਤਾਂ ਵੈਸੇ ਉਹ ਹੁੰਦੀ ਹੈ ਵੀ ਜਿਹਦੇ ਵਿੱਚ ਆਪਾਂ ਪੌਂਚਾ ਨਹੀਂ ਪਾਉਂਦੇ। ਵੈਸੇ ਜਿਹੜੀ ਆਪਾਂ ਸਿੰਗਲ ਸਲਵਾਰ ਦੇ ਵਿੱਚ ਪੌਂਚਾ ਪਾਉਂਦੇ ਆ, ਉਹ ਵੀ ਸਟ੍ਰੇਟ ਹੀ ਹੁੰਦੀ ਹੈ। ਪਰ ਜਦੋਂ ਆਪਾਂ ਮੂਹਰੀ ਵਾਲੀ ਕਢਾਈ ਵੀ ਅਲੱਗ ਆ ਜੇ, ਫਿਰ ਉਹਨੂੰ ਆਪਾਂ ਉਸ ਟਾਈਮ ਵੀ ਜੁਆਇੰਟ ਕਰ ਸਕਦੇ ਹਾਂ। ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੇ ਹਾਂ। ਇਹ ਵੀ ਸਟ੍ਰੇਟ ਹੀ ਹੁੰਦੀ ਹੈ, ਇਹਦੇ ਵਿੱਚ ਕੋਈ ਵਲ ਨਹੀਂ ਹੁੰਦਾ, ਇਹ ਸਿੱਧੀ ਵਧੀਆ ਬਣਦੀ ਹੈ। ਹਾਂਜੀ ਭੈਣੋ, ਦੇਖੋ, ਮਤਲਬ ਕਿ ਇਹ ਆਪਾਂ ਕਿਸੇ ਦਾ ਭੈਣ ਦਾ ਪੀਸ, ਇਹ ਮੂਹਰੀ ਤੇ ਅੱਡ ਕਢਾਈ ਕਰਕੇ ਦਿੱਤੀ ਹੈ। ਜੇ ਆਪਾਂ ਸਟ੍ਰੇਟ ਤੇ ਕਰਾਵਾਂਗੇ, ਉਹ ਫਿਰ ਸਟ੍ਰੇਟ ਬਣ ਜਾਂਦੀ। ਬਣ ਤਾਂ ਵੈਸੇ ਇਹ ਵੀ ਜਾਊਗੀ ਸਟ੍ਰੇਟ, ਮਤਲਬ ਕਿ ਆਪਾਂ ਮੂਹਰੀ ਦਾ ਕੱਪੜਾ ਕੱਟ ਕੇ ਮੂਹਰੀ ਤੇ ਰੱਖ ਦਾਂਗੇ, ਦੂਸਰੇ ਕੱਪੜੇ ਦੀ ਆਪਾਂ ਬਾਟਮ ਸਟ੍ਰੇਟ ਕੱਟ ਲਵਾਂਗੇ, ਹੈ ਨਾ। ਤੇ ਵੈਸੇ ਚਲੋ ਆਪਾਂ ਇਹਦੇ ਵਿੱਚ ਪੌਂਚਾ ਪਾ ਦਾਂਗੇ, ਭੈਣ ਦੀ ਡਿਮਾਂਡ ਆ ਵੀ ਉਹ ਕਹਿੰਦੇ ਅਸੀਂ ਪੌਂਚੇ ਵਾਲੀ ਪਾਉਂਦੇ ਆ। ਇਹ ਡਬਲ ਫੋਲਡ ਕੱਪੜਾ ਭੈਣੇ, ਇੱਕ ਮੂਹਰੀ ਨੀਚੇ ਹੈ, ਇੱਕ ਉੱਪਰ ਹੈ। ਇਹਦਾ ਆਪਾਂ ਪੌਂਚਾ ਪਾਉਣਾ ਵਿਚਾਲੇ। ਇਹ ਹੈਗੀ ਹੈ 12 ਇਹਦੀ ਕਢਾਈ, ਮਤਲਬ ਕਿ 12 ਤੱਕ ਇਹਦੀ ਕਢਾਈ। ਆਪਾਂ ਅੱਧਾ ਇੰਚ ਉੱਧਰੋਂ ਲਵਾਂਗੇ, ਅੱਧਾ ਇੰਚ ਇੱਧਰ, 13 ਇੰਚ ਦਾ ਆਪਾਂ ਪੌਂਚਿਆਂ ਦੀ ਕਟਿੰਗ ਕਰਾਂਗੇ, ਕਿਉਂਕਿ ਕਢਾਈ ਅਗਲੇ ਦੇ ਪੌਂਚੇ ਤੇ ਪੂਰੀ ਪੂਰੀ ਆ ਜਾਵੇ, ਆਪਾਂ ਬੇਫਾਲਤੂ ਕਢਾਈ ਕੱਟਣੀ ਨਹੀਂ। ਉਹ ਭੈਣ ਦੀ ਲੰਬਾਈ ਹੈਗੀ ਹੈ 32.5 ਇੰਚ ਸਲਵਾਰ ਦੀ। ਆਪਾਂ ਲਵਾਂਗੇ ਇੱਥੋਂ 32.5 ਇੰਚ, 1.5 ਇੰਚ ਇੱਥੋਂ। ਇਹ ਭੈਣੇ ਆਪਾਂ ਨੂੰ ਪਤਾ ਹੀ ਹੁੰਦਾ, ਵੈਸੇ ਆਪਾਂ ਸਿੱਧਾ ਕਰਕੇ ਕੱਟ ਲਈਏ। ਇਹ ਪੌਂਚੇ ਦੀ ਕਟਿੰਗ ਕਰ ਰਹੇ ਹਾਂ ਆਪਾਂ, ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਆਪਾਂ ਸਿੰਗਲ ਸਲਵਾਰ ਦੀ ਕਟਿੰਗ ਕਰਾਂਗੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਕੇਰਾਂ ਆਪਾਂ ਪੌਂਚਾ ਲਾਹ ਰਹੇ ਹਾਂ। ਇਹ ਭੈਣ ਦੇ ਥੋੜ੍ਹੀ ਜਿਹੀ ਕਢਾਈ ਉਹਨਾਂ ਨੇ ਵਰਕਰਾਂ ਨੇ ਗਲਤ ਕਰਕੇ ਦਿੱਤੀ ਹੈ, ਤਾਂ ਕਰਕੇ ਆਪਾਂ ਉਹਦੀ ਬਣਾਵਾਂਗੇ ਸਟ੍ਰੇਟ ਸਲਵਾਰ ਹੀ। ਪਰ ਆਪਣੀ ਮਜਬੂਰੀ ਹੈ ਵੀ ਆਪਾਂ ਕਿਸੇ ਨੂੰ ਹੁਣ ਉਹਨਾਂ ਨੂੰ ਕੋਈ ਲਾਂਭਾ ਤਾਂ ਚਲੋ ਦਿੱਤਾ ਹੀ ਹੈ ਵੀ ਸਟ੍ਰੇਟ ਸਲਵਾਰ ਦੀ ਕਢਾਈ ਨਹੀਂ ਕਰਕੇ ਦਿੱਤੀ ਤੁਸੀਂ ਤੇ, ਪਰ ਆਪਾਂ ਇਹ ਭੈਣ ਦੀ ਸਲਵਾਰ ਜਮਾਂ ਉੱਦਾਂ ਹੀ ਬਣਾ ਕੇ ਦੇਵਾਂਗੇ ਜਿੱਦਾਂ ਉਹ ਚਾਹੁੰਦੇ ਆ। ਆਹ ਦੇਖੋ ਭੈਣ, ਇਹ ਆਪਣੀ ਪੌਂਚਿਆਂ ਦੀ ਕਟਿੰਗ ਹੈ। ਇਹ ਆਪਣੀ ਪੌਂਚਿਆਂ ਦੀ ਕਟਿੰਗ। ਇਹ ਆਪਣੀ ਪੌਂਚਿਆਂ ਦੀ ਕਟਿੰਗ ਹੋ ਗਈ। ਭੈਣੇ, ਜਿਹੜਾ ਪੌਂਚੇ ਦਾ ਆਹ ਉੱਤਲਾ ਪਾਸਾ ਹੁੰਦਾ ਨਾ, ਆਹ ਪਾਸਾ, ਇਹਦੇ ਤੇ ਅੱਧੇ ਕੁ ਮਾਰਜਨ ਦੀ ਨਾ, ਅੱਧੇ ਕੁ ਇੰਚ ਦੀ, ਪੌਣੇ ਕੁ ਇੰਚ ਦੀ ਕਾਟ ਪਾ ਲਿਆ ਕਰੋ ਐਂ ਤਿਰਛਮੀ, ਮਤਲਬ ਕਿ ਜਿਹੜਾ ਸਲਵਾਰ ਦਾ ਪੌਂਚਾ ਹੁੰਦਾ ਉੱਪਰ ਨਹੀਂ ਡਿੱਗਦਾ, ਵਲ ਨਹੀਂ ਪੈਂਦਾ ਉਹਦੇ, ਐਂ ਕਰਕੇ। ਆਹ ਤੁਸੀਂ ਦੇਖ ਸਕਦੇ ਹੋ, ਕਾਟ ਪੈ ਗਈ, ਡੂੰਘਾਈ ਹੋ ਗਈ ਇਹਦੀ। ਆਹ ਪੌਂਚੇ ਦੀ ਆਪਾਂ ਵਿਚਾਲੋਂ ਕਟਿੰਗ ਕਰ ਦਿਆਂਗੇ।
ਆਪਾਂ ਫਿਰ ਵੀ ਹੱਲ ਕਰ ਰਹੇ ਹਾਂ ਭੈਣੇ, ਕਢਾਈ ਥੋੜ੍ਹੀ ਜਿਹੀ ਗਲਤ ਕਰਕੇ ਦਿੱਤੀ ਆਪਾਂ ਨੂੰ। ਉਸ ਤੋਂ ਬਾਅਦ ਆਪਾਂ ਸਿੰਗਲ ਪੱਲੇ ਕੱਟਾਂਗੇ ਇਹਦੇ। ਆਹ ਸਿੰਗਲ ਪੱਲੇ। ਇਹਦੇ ਨਾਲ ਜਿਹੜਾ ਆਪਾਂ ਪੌਂਚੇ ਦਾ ਮਾਰਜਨ ਰੱਖਦੇ ਹੁੰਦੇ ਹੈਗਾ, ਇਹਦਾ ਕੁੰਦੇ ਦੇ ਆਪਾਂ ਪੌਂਚੇ ਦਾ ਵੀ 1.5 ਇੰਚ, 2 ਇੰਚ, ਉਹਨੂੰ ਥੋੜ੍ਹਾ ਜਿਹਾ ਵੱਧ ਰੱਖ ਲਿਆ ਕਰੋ। ਉਹਨੂੰ ਵੱਧ ਦਾ ਤਾਂ ਰੱਖ ਲਿਆ ਕਰੋ ਕਿ ਪੌਂਚੇ ਦੀ ਚੌੜਾਈ ਹੋ ਜਾਂਦੀ ਹੈ ਇਹਦੇ ਨਾਲ, ਉਹਦੇ ਨਾਲ ਸੋਹਣੀ ਲੱਗਦੀ ਹੈ, ਮਤਲਬ ਕਿ ਸਟ੍ਰੇਟ ਸਲਵਾਰ ਬਣ ਜਾਂਦੀ ਹੈ। ਤੁਹਾਨੂੰ ਆਪਾਂ ਕਰਕੇ ਦਿਖਾਉਣੇ ਆ। ਦੇਖੀ ਜਾਇਓ ਤੁਸੀਂ। ਆਹ ਆਪਾਂ ਕੱਪੜਾ ਡਬਲ ਫੋਲਡ ਕਰਕੇ ਵਿਛਾ ਲਿਆ ਭੈਣ। ਆਹ ਦੇਖੋ ਭੈਣੇ, ਇਹ ਲੰਬਾਈ ਹੈਗੀ ਆਪਣੀ ਭੈਣ ਦੀ 32.5, ਆਹ 32.5 ਤੇ ਆਹ ਆਪਣੀ ਝੋਲੀ ਹੈਗੀ 10 ਇੰਚ। ਕੈਮਰਾਮੈਨ ਸਾਹਿਬ, ਨੇੜੇ ਕਰਕੇ ਦਿਖਾਇਓ ਇੱਥੋਂ ਮਾੜਾ ਜਿਹਾ ਭੈਣਾਂ ਨੂੰ। ਇੱਥੋਂ ਤੁਸੀਂ 2 ਇੰਚ ਦੀ ਵੀ ਲਾ ਸਕਦੇ ਆ, 2.5 ਦੀ ਵੀ ਲਾ ਸਕਦੇ ਆ ਜੀ। ਇਹ ਆਪਾਂ ਮਤਲਬ ਕਿ ਪੌਂਚਾ ਸੋਹਣਾ ਲੱਗਦਾ, ਜਿੰਨਾ ਵੱਡਾ ਹੋਊਗਾ ਉਨਾ ਹੀ ਸੋਹਣੀ ਲੱਗੂਗੀ ਸਲਵਾਰ। ਪਿੱਛੇ ਹੋ ਜਾਓ ਕੈਮਰਾਮੈਨ ਸਾਹਿਬ। ਤੇ ਇੱਦਾਂ ਤਿਰਛਮੀ ਐਂ ਕੱਟ ਪਾ ਲਓ। ਇਹ ਕਹਿਰੇ ਪੱਲੇ ਦੀ ਸਲਵਾਰ ਬਹੁਤ ਸੋਹਣੀ ਬਣਦੀ ਹੈ ਜੀ, ਇਹ ਵੀ ਸਟ੍ਰੇਟ ਵਰਗੀ ਬਣ ਜਾਂਦੀ ਹੈ ਜੇ ਆਪਾਂ ਵਧੀਆ ਘੈਂਟ ਲੁੱਕ ਦੇਵਾਂਗੇ ਇਹਨੂੰ। ਆਹ ਦੇਖੋ, ਉਧਰ ਵੀ ਆਪਾਂ 2.5 ਦੀ ਲਾਈ ਸੀ, ਆਪਾਂ ਇੱਥੇ ਵੀ 2.5 ਦੀ ਲਾਈ। ਇਹਦੇ ਨਾਲ ਬਹੁਤ ਸੋਹਣੀ ਬਣਦੀ ਹੈ ਸਲਵਾਰ। ਉਸ ਤੋਂ ਬਾਅਦ ਆਪਾਂ ਇਹਨੂੰ ਆਹ ਥੋੜ੍ਹਾ ਜਿਹਾ ਖੂੰਜਾ ਕੱਢ ਕੇ, ਉਸ ਤੋਂ ਬਾਅਦ ਇੱਥੇ ਵੀ ਆਪਾਂ ਝੋਲੀ ਦਾ ਮਾਰਜਨ ਰੱਖਦੇ ਹਾਂ 10 ਇੰਚ। ਤੁਹਾਨੂੰ ਆਪਾਂ ਕਟਿੰਗ ਕਰਕੇ ਦਿਖਾਉਣੀ ਆ। ਹਾਂਜੀ, ਆਹ ਦੇਖੋ ਜੀ, ਐਦਾਂ ਕਟਿੰਗ ਇਹਦੀ ਕਹਿਰੇ ਪੱਲੜੇ ਦੀ। ਇਹ ਉੱਦਾਂ ਹੀ ਸਟ੍ਰੇਟ ਸਲਵਾਰ ਦੀ ਲੁੱਕ ਹੀ ਦੇਊਗਾ ਜੀ। ਹਾਂਜੀ, ਦੇਖੋ ਤੁਸੀਂ, ਆਹ ਆਪਣੇ ਚਾਰੇ ਪੱਲੜੇ ਤਿਆਰ ਹੋ ਗਏ।
ਇਹ ਆਪਣੇ ਚਾਰੇ ਪੱਲੜੇ, ਪੌਂਚਾ ਆਪਾਂ ਪਹਿਲਾਂ ਕੱਟ ਦਿੱਤਾ ਜੀ। ਇਹ ਆਪਣੇ ਹੋ ਗਏ ਕੁੰਦੇ ਜੀ। ਹਾਂਜੀ, ਹੁਣ ਆਪਾਂ ਕਰ ਰਹੇ ਹਾਂ ਜੀ ਬੈਲਟ ਦੀ ਕਟਿੰਗ। ਬੈਲਟ ਭੈਣ ਦੀ ਹੈਗੀ ਹੈ 24 ਇੰਚ, 7.5 ਇੰਚ ਇਹਦੀ ਚੌੜਾਈ ਹੋਊਗੀ। 7.5 ਹੀ ਕੱਟਿਆ ਕਰੋ ਭੈਣੋ, ਜ਼ਿਆਦਾ ਤਾਂ ਜੇ ਵਿੱਚ ਕੁਛ ਮੋੜਨੀ ਹੋਵੇ ਉਹ ਠੀਕ ਹੁੰਦੀ, ਉਹ 7.5 ਹੀ ਹੁੰਦੀ ਆਮ ਬੈਲਟ, 5 ਰਹਿ ਜਾਂਦੀ, 2.5 ਇੰਚ ਦਾ ਮਾਰਜਨ ਵਿੱਚ ਮੁੜ ਜਾਂਦਾ। ਆ ਦੇਖੋ ਜੀ ਬੈਲਟ ਦੀ ਕਟਿੰਗ। ਹਾਂਜੀ, ਆਹ ਬੈਲਟ ਦੀ ਕਟਿੰਗ ਹੋ ਗਈ। ਲੋ ਭੈਣ, ਇਹ ਆਪਣੀ ਅੱਜ ਸੀਗੀ ਸਲਵਾਰ ਦੀ ਕਟਿੰਗ। ਆਪਾਂ ਅੱਗੇ ਤੋਂ ਛੇਤੀ ਤੋਂ ਛੇਤੀ ਵੀਡੀਓ ਪਾਇਆ ਕਰਾਂਗੇ ਜੀ, ਹੋਰ ਲੈ ਕੇ ਆਵਾਂਗੇ ਐਂਡ ਤੱਕ ਜੀ।